ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅਸੀਂ ਗਏ ਸੀ ਲੋਹੜੀ ਦੇ ਪ੍ਰੋਗਰਾਮ ਤੇ, ਬਾਰਾਂ ਦੇ ਵਿੱਚ ਹੀ ਲੱਗੀ ਸੀ ਲੋਹੜੀ, ਦੋ ਵਿਆਹਾਂ ਦੀ ਲੋਹੜੀ ਸੀ। ਬਹੁਤ ਵਧੀਆ ਪ੍ਰੋਗਰਾਮ ਸੀ। ਗੁਰਪਿਆਰ ਬਣਾ ਰਹੀ ਸੀ ਵੀਡੀਓ। ਸਾਰੇ ਆਪਣੇ ਘਰਾਂ ਦੇ ਹੀ ਭੈਣ ਭਰਾ ਸੀ, ਆਪਣੇ ਆਂਢ ਗੁਆਂਢ ਦੇ ਹੀ ਸਾਰੇ ਭੈਣ ਭਰਾ ਬੈਠੇ ਨੇ ਲੋਹੜੀ ਤੇ, ਗੀਤ ਵੀ ਗਾ ਰਹੇ ਸੀ। ਆਵਾਜ਼ ਥੋੜੀ ਬਹੁਤ ਘੱਟ ਆ ਰਹੀ ਸੀਗੀ ਗੀਤ ਗਾਉਂਦਿਆਂ ਦੀ।
ਘਰੇ ਚੱਲ, ਘਰੇ ਚੱਲ, ਘਰੇ।
ਉਧਰੋਂ ਲਾਈਟ ਪੈਂਦੀ ਇੱਧਰ ਨੂੰ।
ਮੈਂ ਤੜਕੇ ਦੀ ਕੇਸੀ ਨਾ
ਆਹ ਲੋਹੜੀ ਲਾਈ
ਕੱਲ ਨੂੰ ਮਾਘੀ ਉਹਨਾਂ ਨੇ ਲੋਹੜੀ ਤੇ ਮੇਰੀ ਫੋਟੋ ਨਾ ਵੇਖੀ ਵਿੱਚ।
ਸਾਰੇ ਉੱਧਰ ਆਏ ਹੋਏ ਨੇ, ਕਹਿੰਦੇ ਆ
ਉੱਚੀ ਬੋਲ ਮਾੜਾ ਜਿਹਾ।
ਇਹਨੂੰ ਨਹੀਂ ਸਮਝ ਆਉਂਦਾ। ਸੇਕ ਵਾਲਾ ਪੈਂਦਾ। ਆਹ ਸਾਡੀਆਂ ਸੰਤੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਅੱਜ ਮੈਂ ਆ ਉਹ ਨਹੀਂ ਭਰਾਵਾ, ਅਸੀਂ ਕਰਨੀਆਂ ਕਰਨੀਆਂ ਮੰਮੀ ਉੱਧਰ ਸਾਰੇ ਕਹਿੰਦੇ ਆ ਆਪਾਂ ਫਿਰ
ਮਾਮਾ ਤਾਂ ਸੱਟ ਕੇ ਇੱਧਰ ਨੂੰ ਨਿਕਲ ਗਿਆ।
ਲੈ ਛੱਲ ਕੇ ਮੈਨੂੰ ਬਹਿ ਜਾਂਦੇ ਹੁਣ।
ਉਹ ਪਿੱਛੇ ਹੋ ਕੇ ਬੈਠੀ ਐ।
ਕਿਹਨੂੰ ਆਂਦੇ? ਇੱਧਰ ਦੀ ਸੇਕ ਵੀ ਨਹੀਂ ਕਰਦਾ ਮੇਰੇ ਤੇ ਭੂਆ। ਉੱਥੇ ਬੜਾ ਸੇਕ ਪੈਂਦਾ ਸੀਗਾ। ਮੈਂ ਦੇਖੋ।
ਅੱਜ ਵੀ ਧੁੰਦ ਕਿੰਨੀ
ਓਏ ਲੀਜਾ, ਉਰੇ ਆ, ਉਰੇ।
ਉਹ ਸਾਡੇ ਤਾਇਆ ਜੀ।
ਇੱਧਰ। ਉਹ ਰੋਟੀ ਖਾਈ ਜਾਂਦਾ।
ਤੁਹਾਡੇ ਬਰੀ ਦਾ ਤੁਹਾਡਾ ਨਹੀਂ ਪਰਿਵਾਰ ਆਇਆ ਜੀ ਓਏ।
ਇਹਨਾਂ ਨੇ ਤਾਂ
ਪਹਿਲਾਂ ਯਾਰ ਬਿਆੰਤ ਕਰਨ ਵੀ ਘੱਟ ਗਏ ਯਾਰ, ਕਮਾਲ ਦੀ ਬਿਆੰਤ ਕਰ ਕਰ ਨੰਬਰ ਯਾਰ ਯਾਰ ਉਹਦਾ ਚਾਰ ਉਹ ਬਣਾ ਕੇ ਤੁਸੀਂ ਜਮਾਂ ਹੀ ਬੈਠੇ ਆ ਠੰਡੇ ਪਾਣੀ 'ਚ, ਤੁਹਾਨੂੰ ਤਾਂ ਪਹਿਲਾਂ ਆਉਣਾ ਚਾਹੀਦਾ ਸੀ।
ਵਿਆਹ ਹੋਇਆ ਸੀ ਉਹ।
ਇਹ ਕੰਮ ਹੀ ਇਹਨਾਂ ਨੇ ਸਟਾਰਟ ਕੀਤਾ, ਕੰਮ ਉਧਰਲੇ ਪਾਸੇ ਚੰਨ ਉਧਰ।
ਵੀਰੇ ਉੱਧਰ ਜਾ ਕੇ ਗਈ, ਉੱਧਰ ਸੇਕ ਪੈਂਦਾ ਮੈਨੂੰ ਵੱਧ।
ਇੱਥੇ ਕਿਹੜਾ ਏਸੀ ਲੱਗਿਆ ਵਾ?
ਤੇ ਕੋਈ ਨੀ, ਉੱਧਰ ਵੀ ਚਾਨਣ ਆਉਂਦਾ ਹੀ ਆ ਵਿੱਚ। ਸਾਰੇ ਦੀ ਫੋਟੋ ਵੀ ਆ ਗਈ ਉੱਥੇ ਦਾ ਫੋਨ।
ਤੇ ਭੂਆ ਸ਼ਿੰਦਰ ਦੀ ਸਹੇਲੀ ਨੂੰ ਲਾਉਣਾ ਸੀ ਪਹਿਲਾਂ ਯਾਰ ਤੁਸੀਂ ਇੱਥੇ ਕੁਰਸੀ ਤੇ।
ਨਹੀਂ ਆਊਗੀ। ਅਬ ਠੀਕ ਹੈ, ਸਾਰੇ ਜਣੇ ਆਓ ਐਨ ਉੱਥੇ।
ਖੜ ਜਾ, ਇੱਥੇ ਜੇ ਮੋਟਰਸਾਈਕਲ ਤੇ ਆਈ ਤੇ ਇੰਨਾ ਸਫ਼ਰ ਕਿਵੇਂ ਜਾਊਗਾ?
ਮਣੀ, ਉਹ ਮਣੀ, ਉਰੇ ਆ ਜਾ, ਇੱਥੇ ਬੈਠ ਜਾ, ਸੀਟ ਹੈਗੀ ਆ। ਅਬੇ ਦਰਖਤ ਇੱਥੇ ਬਹਿ ਜਾ, ਆ ਜਾ।
ਨਹੀਂ ਨਹੀਂ, ਵੱਟੇ ਵੱਟ ਬਾਹਰ ਕਢਾ ਲਾਂਗੇ, ਇੱਧਰ ਦੀ ਸਿੱਧੇ ਹੋ ਜਾਂਗੇ ਇੱਥੋਂ।
ਬਹਿ ਹੋਰ ਸਾਰੇ ਹੋਰ
ਨਹੀਂ, ਸੁੱਖ ਨਾਲ ਜੇ ਦੋ ਸਾਲ ਹੋਰ ਕੱਟ ਗਏ ਤੇ ਫਿਰ ਥੋੜਾ ਜਿਹਾ ਹੋਰ ਭਾਈ ਖਾਣਾ ਪੀਣਾ ਹੈਗਾ ਹੀ ਆ।
ਬੈਠ ਜਾ ਇੱਥੇ।
ਓਏ
ਬੁੜੀ ਨੂੰ ਕਹੋ
ਹੁਣ ਘਰੀ ਭੇਜ, ਘਰੀ ਭੇਜ ਦੇ।
ਚੱਲ ਕਰੇ। ਚੱਲ ਉਹ ਦਰਸ਼ਨ, ਉਹ ਦਰਸ਼ਨ, ਇਹ ਦੋਨੇ ਸਹੇਲੀਆਂ ਸੀ, ਜੇ ਦੂਜੀ ਸਹੇਲੀ ਡਾਊਨ ਹੋ ਗਈ ਹੋਰ ਹੋ ਨਹੀਂ ਜਾਣਾ, ਹੋਗਾ ਹੀ ਲੈ ਜਾਣਾ ਉਹਨੇ, ਉਹਨੇ ਹੋਗਾ ਹੀ ਲੈ ਜਾਣਾ।
ਡਰਾਈਵਰ ਸਾਹਿਬ ਇੱਧਰ ਤੱਕੋ।
ਹਾਂਜੀ, ਓਕੇ ਬਾਈ ਜੀ, ਮੈਡਮ ਜੀ।
ਕਹਿ ਦੋ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮੈਡਮ ਜੀ। ਹੋਰ ਜੀ ਲੈ।
ਇਹ ਕੋਈ
ਇਹਨੂੰ ਘਰੇ ਤੜ ਕੇ ਓਏ। ਇਹ ਕੀ ਹੁਣ?
ਇਹ ਬਲੌਗ ਆ।
ਅੱਛਾ, ਠੀਕ ਹੈ।
ਸਕੂਲ ਲਈ।
ਠੀਕ ਹੈ ਜੀ, ਗਲਤੀ ਹੋਈ। ਕੱਲ ਸਕੂਲ ਜਾਣਾ ਜੀ?
ਆ ਸੋਕੇ ਨਹੀਂ ਇਹਨੂੰ
ਨਹੀਂ ਜੀ, ਛੁੱਟੀ ਆ ਸਰਕਾਰੀ।
ਓਕੇ, ਧੰਨਵਾਦ ਜੀ।
ਛੁੱਟੀਆਂ ਫੇਰ ਵਧਾ ਦੀਆਂ ਕਹਿੰਦੇ।
ਨਹੀਂ, ਕੱਲ ਦੀ, ਕੱਲ ਦੀ।
ਆ ਸਾਡਾ ਵੀਰਾ ਮੂੰਗਫਲੀ ਤੇ ਫੱਟੇ ਚੱਕੀ
ਉਹ ਚੰਡੀਗੜ੍ਹ ਚ ਆ। ਆਪਣੇ ਨਹੀਂ।
ਮੂੰਗਫਲੀ ਖਾ ਲਓ।
ਆਪਣੇ ਵੀ ਸਾਡੇ ਸਭ ਤੋਂ ਵੱਧ ਸੀ ਆਪਣੇ।
ਸਾਡਾ ਵੱਡਾ ਵੀਰਾ। ਹਾਈ, ਅੱਗ ਦੇ ਸੇਕ ਬੜਾ ਪੈਂਦਾ ਇੱਥੇ।
ਪਤਾ ਹੀ ਨਹੀਂ ਕਰਨੀਆਂ ਕਦੋਂ ਦੇ ਕਦੋਂ।
ਦੇਖੋ ਜੀ, ਹੁਣ ਤੂੰ ਮੇਰਾ ਬਲੌਗ ਬਣਾ ਮਾੜਾ ਜਿਹਾ। ਨਾ ਮਣੀ ਨੂੰ ਕਹਿੰਦੀ ਆ, ਬਣਾ ਲਾ ਮਣੀ।
ਇਹ ਗਲਤ ਕਰਦੇ ਆ, ਠੀਕ ਹੈ ਨਾ? ਤੇ ਜਿਹੜੀਆਂ ਆਹ ਹੁਣ ਠੰਡ ਵਾਲੀਆਂ, ਇਹ ਵੀ ਗਲਤ ਕਰਦੇ ਆ। ਇਹ ਛੁੱਟੀਆਂ ਤੋਂ ਬਾਅਦ ਚ ਠੰਡ ਪੈਂਦੀ ਆ, ਧੁੰਦ ਉਦੋਂ ਪੈਂਦੀ ਆ। ਸਕੂਲ ਲੱਗ ਗਏ, ਉਦੋਂ ਠੰਡ ਪੈਣ ਲੱਗ ਗਈ। ਹਾਂ, ਇਹ ਪਹਿਲਾਂ ਕਰ, ਇਹ ਬਾਅਦ ਚ ਕਰਨਾ ਚਾਹੀਦਾ। ਹਾਂਜੀ, ਆ ਗਈ, ਆ ਗਈ ਭੂਆ।
ਤੁਹਾਡੇ ਕਿਹੜੇ ਪਾਸੇ ਅੱਗ ਤਾਂ ਹੈਗੀ ਇੱਥੇ।
ਅੱਗ ਕਿਉਂ ਹੈਗੀ ਆ? ਡੈਡੀ ਨੂੰ ਤਾਂ ਪੁੱਛ।
ਭੂਆ ਨੂੰ ਕੁੜੀਏ।
ਉਹ ਅੰਦਰ ਬੜਾ।
ਭੂਆ ਦਾ ਬਲੌਗ ਪਹਿਲਾਂ ਬਣਾ।
ਹਲੋ।
ਉਹਨੇ ਆ ਜਾਣਾ, ਉਹ ਕਹਿੰਦੀ ਮੈਂ ਆਉਣੀ।
ਤੂੰ ਇੱਧਰ ਬੋਲੋ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹੱਸਣਾ ਨਹੀਂ ਭੂਆ।
ਭੂਆ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਪੁੱਤ।
ਉਹਦਾ ਫਲੈਸ਼ ਆਨ ਕਰ ਦਿੰਨੇ ਆ, ਚੱਕ ਬੁਲਾਓ ਹੁਣ।
ਬਣਾਈ ਸੀ ਪਹਿਲਾਂ ਉੱਥੇ, ਨਹੀਂ ਨਹੀਂ ਉੱਥੇ ਉੱਥੇ ਸਤਿ ਸ੍ਰੀ ਅਕਾਲ ਪਹਿਲਾਂ ਕਿਹਨੇ ਬਣਾਈ?
ਤੈਨੂੰ ਤੈਨੂੰ
ਨਹੀਂ ਨਹੀਂ, ਮੈਨੂੰ ਨਹੀਂ ਬਣਾਈ, ਕਿਹਨੇ ਸੀ?
ਹੁਣ ਚ- ਠੀਕ ਆ, ਫਲੈਸ਼ ਆਨ ਕਰਤੀ।
ਦੱਸੀ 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 ਭੂਆ, ਭੂਆ ਦੱਸੀ, ਭੂਆ ਦੱਸੀ।
ਸਾਡੀ ਬੰਸੀ ਵਾਲੀ।
ਭੂਆ ਸਹੀ ਦੱਸ ਦੇ ਕੌਣ ਹੁੰਦਾ।
ਆ ਤੇ ਕਹਿੰਦੇ ਬੰਸੀ ਵਾਲੇ ਆਂਟੀ ਜੀ ਹੱਸੀ ਜਾਂਦੇ ਹਾਂ, ਸਾਨੂੰ ਵੀ ਹਾਸਾ ਆਉਂਦਾ ਉਧਰ।
ਅੱਜ ਤਾਂ ਖੁਸ਼ੀ ਦਾ ਦਿਨ ਹੀ ਹੈ।
ਮਗਰ ਪਾਣ ਦੇ ਪੰਮੀ ਪਹਿਲਾਂ ਮਗਰ ਨੂੰ ਲੱਗਾ ਕਰੇ।
ਨਹੀਂ ਨਹੀਂ ਭੂਆ, ਗੱਲ ਜਿਹੜੀ ਕਰਨੀ ਸਹੀ ਆ।
ਲੈ ਪੰਮੀ ਨੂੰ ਸਤਿ ਸ੍ਰੀ ਅਕਾਲ ਬੁਲਾਈ ਨਾ, ਬੁਲਾਈ ਨਾ ਤੇਰੇ।
ਮੰਮਾ ਮੰਮੀ।
ਤਾਂ ਹੀ ਤਾਂ ਕਹੀ ਜਾਂਦੀ ਉਹ ਸਾਡੇ ਭਾਂਸੇ ਵਾਲੀ।
ਮੰਮੀ।
ਤਾਂ ਹੀ ਤਾਂ ਕਹਿੰਦੀ ਉਹ।
ਮੰਮੀ ਉੱਧਰ ਜਾ ਕੇ ਆ ਦੇਖੋ, ਸਾਡੇ ਮੰਮਾ ਜੀ ਉੱਥੇ ਖੜੇ ਆ ਸਾਡੀ ਵੱਡੀ ਮੰਮੀ ਦੇ ਨਾਲ। ਆ ਸਾਡੇ ਨਿੱਕੇ ਡੈਡੀ ਨਰਵੈਲ ਸਿੰਘ, ਆ ਸਾਡੇ ਨਿੱਕੇ ਡੈਡੀ ਨਰਵੈਲ ਸਿੰਘ।
ਸਾਰਿਆਂ ਦੀ ਬਣਾ, ਸਾਰਿਆਂ ਦੀ।
ਆ ਸਾਡੇ ਤਾਇਆ ਜੀ ਜਿਹੜੇ ਬੱਸ ਡਰਾਈਵਰ ਸਾਡੇ ਸਕੂਲ ਦੇ, ਤੇ ਉਹ ਸਾਡਾ ਨਹੀਂ, ਵੀਰਾ ਬੋਲੂਗਾ।
ਆ ਜਾ ਕੇ ਦੇਖ।
ਉਹ ਨਹੀਂ ਬੋਲਦਾ, ਕੌਣ ਨਹੀਂ ਬੋਲਦਾ?
ਸਾਡਾ ਵੱਡਾ
ਕੌਣ ਬੋਲਦਾ? ਬਿੱਲਾ।
ਆਉਂਦੀ ਜਾਵੜਾ।
ਉਰੇ ਆਈ, ਇੱਧਰ ਆ, ਉਰੇ ਮੈਂ ਕੱਲਾ, ਉਰੇ ਆ, ਮੈਂ ਕੱਲਾ।
ਬਿੱਲੇ ਕੋਲ ਜਾਣਾ ਔਰ ਨਹੀਂ ਨਹੀਂ, ਬਿੱਲੇ ਦੀ ਬਣਾ, ਬਿੱਲੇ ਦੀ ਬਣਾ ਤੂੰ ਬਣਾ ਬਣਾ ਵੇ, ਬਿੱਲਾ ਬੈਠਾ ਵੇ ਮੋੜ ਤੇ।
ਤੂੰ ਤਾਂ ਗੱਡੀ ਵੀ ਨਹੀਂ ਜਾਣੀ ਮੋਗੇ।
ਨਹੀਂ, ਇਹ ਐਵੇਂ ਛੱਡੀ ਇਹਨਾਂ ਤੂੰ ਬਣਾ ਇਹਦੀ। ਇਹਨੂੰ ਤਾਂ ਐਵੇਂ ਬੋਲੀ ਜਾਂਦਾ ਇਹ, ਬਣਾ ਤੂੰ। ਇਹ ਐਵੇਂ ਬੋਲੀ ਜਾਂਦਾ, ਕਹਿ ਇੱਧਰ ਰੱਖ, ਮੈਂ ਬੋਲਦਾ।
ਉਧਰ ਬਣਾ ਲੈ।
ਲੈ, ਇਹ ਡਰੀ ਜਾਨੀ ਆ। ਐ ਤਾਂ ਤੂੰ ਬਲੌਗ ਤੇਰੇ ਉਦੋਂ ਹੀ ਚੜਾ ਦੇਂਗੀ।
ਉਧਰ ਸਾਡੇ ਅਹ, ਪਵਿੱਤਰ ਸਿੰਘ।
ਪਵਿੱਤਰ ਸਿੰਘ ਕੀ ਉਹ ਲੱਗਦੇ ਆ?
ਮੇਰਾ ਬਾਈ।
ਆ ਮੇਰਾ ਮੇਰਾ ਬਾਈ।
ਸਾਲਾ ਛੋਟਾ ਕਰੇ ਨਹੀਂ ਦਾ। ਪਵਿੱਤਰ ਸਿੰਘ ਸਾਲਾ ਛੋਟਾ ਕਰੇ ਹੋਰ ਦਾ ਮੇਰਾ ਸਾਲਾ ਛੋਟਾ ਪਵਿੱਤਰ ਸਿੰਘ।
ਉਹ ਦੇਖ ਲਓ, ਮੰਮੀ ਫੋਨ ਤੇ ਲੱਗੇ ਬੈਠੇ ਆ।
ਮੈਂ ਇਹਨੂੰ ਕਿਹਾ।
ਮੰਮੀ ਡੈਡੀ ਐਂਡ ਬਲੌਗ ਬਣਾਈ ਜਾਂਦੀ ਹੈ ਕਿ ਨਹੀਂ?
ਉਹ ਡੈਡੀ ਨਾਲ ਗੱਲਾਂ ਕਰਦੀ ਆ।
ਡੈਡੀ ਨਾਲ ਗੱਲਾਂ ਕਰਦੀ ਹੈ?
ਨਹੀਂ, ਲਾਈਵ ਲੱਗਾ, ਲਾਈਵ ਦੇਖ ਲਿਆ ਕਰੋ ਸਾਡਾ। ਉਹ ਕਿਤੇ ਸਿਸਟਮ ਕਰਨੀ ਨਹੀਂ, ਹੁਣ ਲੱਗਾ ਵਾ ਫੋਨ ਕੱਢਦਾ ਤਾਂ।
ਕਦੋਂ? ਉਹ ਤੁਸੀਂ ਸਾਨੂੰ ਕਿਹੜਾ ਦੱਸਦੇ ਐਵੇਂ?
ਪੂਰੀ ਵੀਡੀਓ ਭੈਣ ਭਰਾ ਜ਼ਰੂਰ ਵੇਖਿਓ ਸਾਰੇ ਜਾਣੇ।
ਮਦਾਣੀਆਂ ਮਦਾਣੀਆਂ ਮਦਾਣੀਆਂ, ਪੇਕੇ ਦੋਵੇਂ ਭੈਣਾਂ ਨੱਠੀਏ।